Jagraon Police ਨੂੰ ਯੁੱਧ ਨਸ਼ਾ ਵਿਰੁੱਧ ਮੁਹਿੰਮ ਦੇ ਤਹਿਤ ਵੱਡੀ ਕਾਮਯਾਬੀ ਹਾਸਲ ਹੋਈ ਹੈ, ਜਿੱਥੇ ਕਿ ਉਹਨਾਂ ਵੱਲੋਂ ਤਿੰਨ ਨੌਜਵਾਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ, ਜਿਨ੍ਹਾਂ ਪਾਸੋਂ 3 ਕਿਲੋ ਦੇ ਕਰੀਬ He.roin ਬਰਾਮਦ ਹੋਈ ਹੈ। ਦੱਸ ਦਈਏ ਕਿ ਅੰਤਰਰਾਸ਼ਟਰੀ ਮਾਰਕੀਟ ਦੇ ਵਿੱਚ ਇਸ He.roin ਦੀ ਕੀਮਤ ਲਗਭਗ 15 ਕਰੋੜ ਦੇ ਕਰੀਬ ਦੱਸੀ ਜਾ ਰਹੀ ਹੈ। ਤਾਂ ਕਹਿ ਸਕਦੇ ਹਾਂ ਕਿ ਵੱਡੀ ਸਫਲਤਾ ਹਾਸਲ ਹੋਈ ਹੈ ਜਗਰਾਉਂ ਦੀ ਪੁਲਿਸ ਨੂੰ, ਜਿੱਥੇ ਕਿ ਨਸ਼ੇ ਦਾ ਇੱਕ ਨੈਟਵਰਕ ਚੱਲ ਰਿਹਾ ਸੀ, ਨਸ਼ੇ ਦੀ ਚੇਨ ਚੱਲ ਰਹੀ ਸੀ, ਜਿਸ ਨੂੰ ਕਿ ਬ੍ਰੇਕ ਕੀਤਾ ਗਿਆ ਹੈ ਅਤੇ ਇਹਨਾਂ ਤਿੰਨਾਂ ਨੌਜਵਾਨਾਂ ਨੂੰ ਕਾਬੂ ਕਰਨ ਦੇ ਨਾਲ ਕਿਤੇ ਨਾ ਕਿਤੇ ਨਸ਼ੇ ਦੇ ਉੱਤੇ ਇਲਾਕੇ ਦੇ ਵਿੱਚ ਠੱਲ ਪਾਉਂਦੀ ਹੋਈ ਪੁਲਿਸ ਨਜ਼ਰ ਆਵੇਗੀ। ਦੱਸ ਦਈਏ ਕਿ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਤਹਿਤ ਲਗਾਤਾਰ ਜੋ ਹੈ ਕਾਰਵਾਈਆਂ ਜਾਰੀ ਨੇ। ਸੂਬੇ ਦੇ ਵੱਖ-ਵੱਖ ਇਲਾਕਿਆਂ ਦੇ ਵਿੱਚ ਪੁਲਿਸ ਜੋ ਹੈ ਕਾਰਵਾਈ ਕਰਦੀ ਪਈ ਹੈ, ਨਸ਼ਾ ਤਸਕਰਾਂ ਤੇ ਠੱਲ ਪਾਉਂਦੀ ਪਈ ਹੈ। ਉੱਥੇ ਹੀ Jagraon Police ਵੱਲੋਂ ਅੱਜ ਜੋ ਹੈ ਇਹਨਾਂ ਨੌਜਵਾਨਾਂ ਨੂੰ ਗ੍ਰਿਫਤਾਰ ਕੀਤਾ ਗਿਆ, ਜਿਨ੍ਹਾਂ ਪਾਸੋਂ ਜੋ ਹੈ 3 ਕਿਲੋ He.roin ਬਰਾਮਦ ਕੀਤੀ ਗਈ ਹੈ। ਦੱਸ ਦਈਏ ਕਿ 3 ਕਿਲੋ 74 ਗ੍ਰਾਮ He.roin ਬਰਾਮਦ ਕੀਤੀ ਗਈ ਹੈ, ਜਿਸ ਦੀ ਕਿ ਅੰਤਰਰਾਸ਼ਟਰੀ ਬਾਜ਼ਾਰ ਵਿੱਚ ਕੀਮਤ 15 ਕਰੋੜ ਰੁਪਏ ਦੇ ਕਰੀਬ ਦੱਸੀ ਜਾ ਰਹੀ ਹੈ। ਹੁਣ ਪੁਲਿਸ ਇਸ ਮਾਮਲੇ ਦੇ ਵਿੱਚ ਕੀ ਕੁਝ ਅੱਗੇ ਕਾਰਵਾਈ ਕਰਦੀ ਹੈ, ਪੁੱਛਗਿੱਛ ਹੋਰ ਮਾਮਲੇ ਦੇ ਵਿੱਚ ਖੁਲਾਸੇ ਹੋਣਾ ਤੈਅ ਹੈ। ਉੱਥੇ ਹੀ ਅੱਜ ਐਸਐਸਪੀ ਡਾਕਟਰ ਅੰਕੁਰ ਗੁਪਤਾ ਵੱਲੋਂ ਜੋ ਹੈ ਇਸ ਬਾਰੇ ਜਾਣਕਾਰੀ ਸਾਂਝੀ ਕੀਤੀ ਗਈ ਹੈ ਕਿ ਇੰਨੇ ਵੱਡੇ ਨੈਕਸਸ ਨੂੰ, ਇੰਨੇ ਵੱਡੀ ਚੇਨ ਨੂੰ ਇਹਨਾਂ ਨੇ ਬ੍ਰੇਕ ਕੀਤਾ ਹੈ ਤੇ ਨਾਲ ਹੀ ਨਾਲ ਇੱਕ ਵੱਡੀ ਸਫਲਤਾ ਹਾਸਲ ਕੀਤੀ ਹੈ। ਤੁਹਾਨੂੰ ਸਿੱਧਾ ਸੁਣਾਉਂਦੇ ਹਾਂ ਕੀ ਕੁਝ ਕਿਹਾ ਐਸਐਸਪੀ ਡਾਕਟਰ ਅੰਕੁਰ ਗੁਪਤਾ ਨੇ।
ਇਹ ਬੇਸਿਕਲੀ ਜੀ ਆਪਾਂ ਨੂੰ ਜਿਵੇਂ ਪਤਾ ਹੀ ਹੈ, ਯੁੱਧ ਨਸ਼ਿਆਂ ਵਿਰੁੱਧ ਦੇ ਮੁਹਿੰਮ ਦੇ ਤਹਿਤ Jagraon Police ਵੱਲੋਂ ਨਿਰੰਤਰ ਕਾਰਵਾਈ ਜਾਰੀ ਹੈਗੀ ਹੈ। ਮਾਨਯੋਗ ਸਾਡੇ ਸੀਐਮ ਸਾਹਿਬ ਪੰਜਾਬ, ਡੀਜੀ ਸਾਹਿਬ ਪੰਜਾਬ ਤੇ ਡੀਆਈਜੀ ਲੁਧਿਆਣਾ ਰੇਂਜ ਦੇ ਡਾਇਰੈਕਸ਼ਨਸ ਤੇ ਕੰਮ ਕਰਦੇ ਹੋਏ ਇੰਚਾਰਜ ਸੀਆਈਏ ਦੀ ਟੀਮ ਨਾਲ under the supervision of SPD ਸਾਹਿਬ, ਇਹਨਾਂ ਦੀ ਟੀਮ ਨੂੰ ਕਾਮਯਾਬੀ ਮਿਲੀ ਜਦੋਂ ਕੱਲ੍ਹ ਗੁਰੂਸਰ ਕੌਂਕੇ ਦੇ ਵਿੱਚ ਇਨਫੋਰਮੇਸ਼ਨ ਬੇਸਡ ਨਾਕਾ ਲਗਾਇਆ ਹੋਇਆ ਸੀ, ਤਾਂ ਉੱਥੇ ਤਿੰਨ ਬੰਦੇ ਜਿਹੜੇ ਹੈਗੇ ਆ, ਅਮਨਦੀਪ ਉਰਫ ਰੋਮੀ, ਪਵਨ ਰਾਏ ਐਂਡ ਬਚਿੱਤਰ, ਇਹ ਤਿੰਨ ਬੰਦੇ ਸਕਾਰਪੀਓ ਗੱਡੀ ਦੇ ਵਿੱਚ ਕਾਬੂ ਕੀਤੇ ਤੇ ਇਹਨਾਂ ਦੇ ਪੋਜੈਸ਼ਨ ਤੋਂ ਸਾਨੂੰ 3 ਕਿਲੋ 74 ਗ੍ਰਾਮ He.roin recover ਹੋਈ ਹੈ। ਤੇ ਇਹ ਕਮਰਸ਼ੀਅਲ ਕੁਆਂਟੀਟੀ ਦੀ ਕੈਟੇਗਰੀ ਹੈਗੀ ਹੈ। ਤੇ ਮੈਂ ਦੱਸਣਾ ਚਾਹਾਂਗਾ ਵੀ ਜਿਹੜਾ ਅਮਨਦੀਪ ਰੋਮੀ ਹੈਗਾ, ਇਹ ਪੁਰਾਣਾ ਸਮਗਲਰ ਹੈਗਾ ਜੀ। ਇਹਦੇ 14 FIRs ਵੱਖ-ਵੱਖ ਧਾਰਾਵਾਂ 'ਚ ਐਕਸਾਈਜ਼ ਐਕਟ ਦੀਆਂ ਵੀ, ਆਰਮਜ਼ ਐਕਟ, NDPS act ਦਰਜ ਹੈਗੀਆਂ ਨੇ। ਤੇ ਇਹ ਤੀਜੇ ਮਹੀਨੇ 2025 'ਚ ਜੇਲ੍ਹ ਤੋਂ ਬਾਹਰ ਆਇਆ ਸੀ ਤੇ ਹੁਣ ਆ ਕੇ ਵੱਡੇ ਲੈਵਲ 'ਤੇ ਕੰਮ ਕਰ ਰਿਹਾ ਸੀਗਾ। ਬਾਰਡਰ ਤੋਂ, ਫਿਰੋਜ਼ਪੁਰ, ਤਰਨਤਾਰਨ ਦੇ ਵੱਖ-ਵੱਖ ਬਾਰਡਰਸ ਤੋਂ ਇਹ ਲੈ ਕੇ ਆਉਂਦੇ ਸੀਗੇ ਤੇ ਲੁਧਿਆਣੇ ਸ਼ਹਿਰ ਦੇ ਵਿੱਚ ਇਹ ਸਪਲਾਈ ਜ਼ਿਆਦਾ ਕਰਦੇ ਸੀ। ਤੋ ਇਸ ਕਰਕੇ ਵੱਡਾ ਇੱਕ ਨੈਟਵਰਕ, ਜਿਹਨੂੰ ਆਪਾਂ ਬਿਗ ਫਿਸ਼ ਕਹਿ ਦਿੰਦੇ ਹਾਂ, ਉਹ ਅਸੀਂ ਬ੍ਰੇਕ ਕੀਤਾ ਹੈ, ਕਾਮਯਾਬੀ ਹਾਸਲ ਕੀਤੀ ਹੈ।
ਸਰ, ਕੁਛ ਪਤਾ ਲੱਗਿਆ ਕਿੱਥੋਂ ਲੈ ਕੇ ਆ ਰਹੇ ਸੀ ਔਰ ਇੰਨੀ ਵੱਡੀ ਕੁਆਂਟੀਟੀ ਜਗਰਾਉਂ 'ਚ ਇਹਨੇ ਸਾਰੀ ਖਪਤ ਕਰਨੀ ਸੀ?
ਨਹੀਂ, ਜਗਰਾਉਂ ਬੇਸਿਕਲੀ ਟ੍ਰਾਂਜ਼ਿਟ ਰੂਟ ਸੀਗਾ ਜੀ। ਸਾਨੂੰ ਇਨਫੋਰਮੇਸ਼ਨ ਸੀ ਤਾਂ ਹੀ ਨਾਕਾ ਲਗਾ ਕੇ ਫੜੇ। ਇਹਨਾਂ ਦਾ ਬੇਸਿਕ ਜਿਹੜਾ ਡਿਲੀਵਰੀ ਏਰੀਆ ਸੀਗਾ, ਉਹ ਕਮਿਸ਼ਨਰੇਟ ਲੁਧਿਆਣਾ ਦਾ ਸੀਗਾ ਜੀ। ਇਹ ਉੱਥੋਂ ਦੇ ਰਹਿਣ ਵਾਲੇ ਨੇ ਦੋ ਬੰਦੇ, ਅਮਨਦੀਪ ਰੋਮੀ ਤੇ ਪਵਨ ਰਾਏ, ਤੇ ਇੱਕ ਜਿਹੜਾ ਬਚਿੱਤਰ ਹੈ, ਇਹ ਬੈਕਵਰਡ ਲਿੰਕ ਫਿਰੋਜ਼ਪੁਰ ਦਾ ਹੈਗਾ, ਇਹ ਉੱਥੋਂ ਦਾ ਰਹਿਣ ਵਾਲਾ ਹੈ ਤੇ ਇਹ ਬਾਰਡਰ ਤੋਂ ਹੀ ਲੈ ਕੇ ਆਉਂਦੇ ਸੀਗੇ। ਤੇ ਉਹ ਬੰਦੇ ਬਾਰਡਰ ਦੇ ਪਾਂਡੀ ਜਿਹਨੂੰ ਆਪਾਂ ਕਹਿ ਦਿੰਦੇ ਹਾਂ, ਜਿਹੜੇ ਡਰੋਨ ਦੇ ਰਾਹੀਂ ਇੱਥੇ ਮੰਗਵਾਉਂਦੇ ਆ, ਉਹ ਬੰਦੇ ਹੁਣ ਅਸੀਂ ਇਹਨਾਂ ਦੀ ਸਾਨੂੰ ਰਿਮਾਂਡ ਮਿਲ ਗਿਆ ਇਹਨਾਂ ਦਾ ਤੇ ਉਹ ਰਿਮਾਂਡ ਦੇ ਦੌਰਾਨ ਜਿਹੜੇ ਹੋਰ ਵੀ ਖੁਲਾਸੇ ਹੋਣਗੇ, ਉਹਨੂੰ ਅਸੀਂ ਅੱਗੇ forward, backward link, financial investigation, ਸਾਰੀ ਇਹਨਾਂ ਦੀ ਟ੍ਰੇਲ ਕਿੱਥੇ ਤੱਕ ਜਾਂਦੀ ਹੈ, ਉਹ ਡਿਟੇਲ 'ਚ ਅਸੀਂ ਇਨਵੈਸਟੀਗੇਟ ਕਰਕੇ ਇਹਨੂੰ ਲੌਜੀਕਲ ਕੰਕਲੂਜਨ ਤੱਕ ਕੇਸ ਨੂੰ ਪਹੁੰਚਾਵਾਂਗੇ। ਗੱਡੀ ਜੀ ਸਕਾਰਪੀਓ ਐਨ ਹੈਗੀ ਹੈ, ਨੰਬਰ ਹਲੇ ਅਪਲਾਈਡ ਫॉर ਹੈ। ਉਹਦੀ ਸਾਰੀ ਜਿਹੜੀ ਓਨਰਸ਼ਿਪ ਡਿਟੇਲਸ ਹੈ, ਆਰਸੀ ਵਗੈਰਾ ਹੈਗੀ, ਉਹ ਸਾਰੀ ਅਸੀਂ ਹਲੇ ਲਵਾਂਗੇ ਵੀ ਕਿਹਦੇ ਨਾਮ ਤੇ ਹੈ, ਕੀ ਹੈ, ਬਟ ਕਿਉਂਕਿ ਇਹ ਮੌਕੇ ਤੇ ਫੜੀ ਗਈ ਹੈ ਗੱਡੀ, ਤਾਂ ਇਹ ਕੇਸ 'ਚ ਅਸੀਂ ਪਾ ਲਈ ਹੈ।
ਸਰ, ਕਿੰਨੀ ਕੁ ਅਮਾਉਂਟ ਦੀ ਹੈਗੀ ਹੈ ਇੰਟਰਨੈਸ਼ਨਲ ਮਾਰਕੀਟ 'ਚ ਵੈਲਿਊ?
ਇਹਦੀ ਦੇਖੋ, ਅਮਾਉਂਟ ਸਾਡਾ ਨਹੀਂ ਕੰਮ ਹੈਗਾ ਜੀ ਪੁਲਿਸ ਦਾ ਇਹਨੂੰ ਮੈਜਰ ਕਰਨਾ, ਬਟ ਇਹ ਜ਼ਰੂਰ ਮੈਂ ਦੱਸਣਾ ਚਾਹਾਂਗਾ ਵੀ 3 ਕਿਲੋ ਤੋਂ ਵੱਧ ਦੀ He.roin ਹੈ, ਜਿਹੜੀ ਕਿ ਕਾਫੀ ਮਤਲਬ ਕਮਰਸ਼ੀਅਲ ਕੁਆਂਟੀਟੀ ਹੈ ਤੇ ਜਿਹਨੂੰ ਆਪਾਂ ਬਿਗ ਫਿਸ਼ ਕਹਿ ਦਿੰਦੇ ਹਾਂ ਬੰਦੇ, ਇਹ ਉਹ ਹੈਗੇ ਨੇ, ਕਿਉਂਕਿ ਪਹਿਲਾਂ ਵੀ ਇਹਨਾਂ ਤੇ ਕਮਰਸ਼ੀਅਲ ਕੁਆਂਟੀਟੀ ਦੇ ਪਰਚੇ ਦਰਜ ਹੈ। ਇਨਫੈਕਟ ਜਿਹੜਾ ਅਮਨਦੀਪ ਰੋਮੀ ਹੈ, ਇਹ ਇੱਕ ਕੇਸ 'ਚ ਵਾਂਟਡ ਵੀ ਹੈਗਾ ਪਹਿਲਾਂ ANTF ਦੇ ਇੱਕ ਮੁਕੱਦਮੇ, ਉਹ ਵੀ ਕਮਰਸ਼ੀਅਲ ਕੁਆਂਟੀਟੀ ਦਾ ਹੈਗਾ। ਸੋ ਇਹ ਡੈਫੀਨੇਟਲੀ ਬਿਗ ਕੈਚ ਜਿਹਨੂੰ ਆਪਾਂ ਕਹਿੰਦੇ ਹਾਂ, ਉਹ ਸਾਡੇ ਲੁਧਿਆਣਾ ਰੂਰਲ ਪੁਲਿਸ ਵੱਲੋਂ ਵਧੀਆ ਕਾਰਵਾਈ ਕਰਦੇ ਹੋਏ ਆਪਾਂ ਇਹ ਬੰਦਾ ਫੜਿਆ ਜੀ।
ਸਰ, ਅੰਦਾਜ਼ਾ ਲਗਾਇਆ ਸਕਦਾ ਕਿ ਮਤਲਬ ਵੀ ਇਹ ਸਾਰਾ ਜੇਲ੍ਹ 'ਚ ਬੈਠ ਕੇ ਸਾਰਾ ਨੈਟਵਰਕ ਬਣਿਆ ਸੀਗਾ ਸਪਲਾਈ ਕਰਨ ਦਾ ਜੀ ਇਹਨਾਂ ਨੂੰ, ਜਿਵੇਂ ਜੇਲ੍ਹ 'ਚੋਂ ਆਇਆ ਸੀ ਪਹਿਲਾਂ?
ਨਹੀਂ, ਇਹ ਜੇਲ੍ਹ ਤੋਂ ਬਾਅਦ ਆ ਕੇ ਇਹਨੇ ਨੈਟਵਰਕ ਡਿਵੈਲਪ ਕੀਤਾ ਹੋਣਾ ਜੀ। ਬਾਕੀ ਅਸੀਂ ਜੇਲ੍ਹ ਵਾਲਾ ਇਹਦਾ ਐਂਗਲ ਵੀ ਐਕਸਪਲੋਰ ਕਰ ਲਾਂਗੇ, ਬਟ ਇਹਨੂੰ ਜੇਲ੍ਹ ਤੋਂ ਬਾਹਰ ਆਏ ਨੂੰ ਆਲਮੋਸਟ 9 ਮਹੀਨੇ ਹੋ ਗਏ ਹੈ। ਸੋ ਇਹਨੇ ਬਾਹਰ ਆ ਕੇ ਹੀ ਮੋਸਟਲੀ ਲੱਗਦਾ ਵੀ ਡਿਵੈਲਪ ਕੀਤਾ ਹੋਏਗਾ ਨੈਟਵਰਕ, because ਇਹ ਆਪ ਉਹਦੇ ਵਿੱਚ ਇਨਵੋਲਵ ਸੀ। ਸੋ ਇਸ ਕਰਕੇ ਜਿਹੜਾ ਸਾਰਾ ਬਾਕੀ ਅੱਗੇ ਹੋਰ ਤਫਤੀਸ਼ ਜਿਹੜੀ ਹੈਗੀ ਹੈ, ਚਾਹੇ ਉਹ ਫਾਰਵਰਡ ਲਿੰਕਸ ਹੈ ਇਹਦੇ, ਕਿੱਥੇ ਕਿੱਥੇ ਸਪਲਾਈ ਕਰਦਾ ਸੀਗਾ, ਕਿਹੜੇ ਕਿਹੜੇ ਇਹਨੂੰ ਬੰਦੇ ਦਿੰਦਾ ਸੀ, because ਇਹ ਕਮਰਸ਼ੀਅਲ ਕੁਆਂਟੀਟੀ ਹੈਗੀ ਹੈ, ਤੇ ਸਿਮਿਲਰਲੀ ਬੈਕਵਰਡ ਲਿੰਕ 'ਚ ਵੀ ਇਹ ਕਿੱਥੋਂ ਚੱਕਦਾ ਸੀ, ਉਹ ਸਾਡੇ ਕੋਲ ਕੁਝ ਕਲੂਜ਼ ਹੈਗੇ ਆ, ਬਟ because of investigation ਜਿਹੜੀ ਕਿ ਚੱਲ ਰਹੀ ਔਨਗੋਇੰਗ ਹੈ, ਮੈਂ ਡਿਸਕਲੋਜ਼ ਨਹੀਂ ਕਰ ਸਕਦਾ। ਸੋ ਉਹਨਾਂ ਤੱਕ ਵੀ ਅਸੀਂ ਪਹੁੰਚਾਂਗੇ ਜ਼ਰੂਰ ਤੇ ਉਹਨਾਂ ਨੂੰ ਵੀ ਅਸੀਂ ਕਾਬੂ ਕਰਾਂਗੇ, ਤਾਂ ਕਿ ਇਹ ਪੂਰੀ ਜਿਹੜੀ ਇੱਕ ਲਿੰਕ ਹੈ, ਟ੍ਰੇਲ ਹੈ, ਉਹ ਐਸਟੈਬਲਿਸ਼ ਕਰਕੇ ਇਹਨਾਂ ਨੂੰ ਵੱਧ ਤੋਂ ਵੱਧ ਸਜ਼ਾ ਵੀ ਦਵਾਈ ਜਾਵੇ ਤੇ ਜਿਹੜੇ ਹੋਰ ਮਾੜੇ ਅਨਸਰ ਇਹੋ ਜਿਹੇ ਕੰਮ 'ਚ ਲੱਗੇ ਹੋਏ ਹੈ, ਐਂਟੀ ਸੋਸ਼ਲ ਕੰਮ 'ਚ, ਉਹਨਾਂ ਨੂੰ ਵੀ ਅਸੀਂ ਡੈਟਰੈਂਸ ਪੈਦਾ ਕਰ ਸਕੀਏ।
Jagraon Police ਨੂੰ ਯੁੱਧ ਨਸ਼ਾ ਵਿਰੁੱਧ ਮੁਹਿੰਮ ਦੇ ਤਹਿਤ ਵੱਡੀ ਕਾਮਯਾਬੀ ਹਾਸਲ ਹੋਈ ਹੈ, ਜਿੱਥੇ ਕਿ ਉਹਨਾਂ ਵੱਲੋਂ ਤਿੰਨ ਨੌਜਵਾਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ, ਜਿਨ੍ਹਾਂ ਪਾਸੋਂ 3 ਕਿਲੋ ਦੇ ਕਰੀਬ He.roin ਬਰਾਮਦ ਹੋਈ ਹੈ। ਦੱਸ ਦਈਏ ਕਿ ਅੰਤਰਰਾਸ਼ਟਰੀ ਮਾਰਕੀਟ ਦੇ ਵਿੱਚ ਇਸ He.roin ਦੀ ਕੀਮਤ ਲਗਭਗ 15 ਕਰੋੜ ਦੇ ਕਰੀਬ ਦੱਸੀ ਜਾ ਰਹੀ ਹੈ। ਤਾਂ ਕਹਿ ਸਕਦੇ ਹਾਂ ਕਿ ਵੱਡੀ ਸਫਲਤਾ ਹਾਸਲ ਹੋਈ ਹੈ ਜਗਰਾਉਂ ਦੀ ਪੁਲਿਸ ਨੂੰ, ਜਿੱਥੇ ਕਿ ਨਸ਼ੇ ਦਾ ਇੱਕ ਨੈਟਵਰਕ ਚੱਲ ਰਿਹਾ ਸੀ, ਨਸ਼ੇ ਦੀ ਚੇਨ ਚੱਲ ਰਹੀ ਸੀ, ਜਿਸ ਨੂੰ ਕਿ ਬ੍ਰੇਕ ਕੀਤਾ ਗਿਆ ਹੈ ਅਤੇ ਇਹਨਾਂ ਤਿੰਨਾਂ ਨੌਜਵਾਨਾਂ ਨੂੰ ਕਾਬੂ ਕਰਨ ਦੇ ਨਾਲ ਕਿਤੇ ਨਾ ਕਿਤੇ ਨਸ਼ੇ ਦੇ ਉੱਤੇ ਇਲਾਕੇ ਦੇ ਵਿੱਚ ਠੱਲ ਪਾਉਂਦੀ ਹੋਈ ਪੁਲਿਸ ਨਜ਼ਰ ਆਵੇਗੀ। ਦੱਸ ਦਈਏ ਕਿ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਤਹਿਤ ਲਗਾਤਾਰ ਜੋ ਹੈ ਕਾਰਵਾਈਆਂ ਜਾਰੀ ਨੇ। ਸੂਬੇ ਦੇ ਵੱਖ-ਵੱਖ ਇਲਾਕਿਆਂ ਦੇ ਵਿੱਚ ਪੁਲਿਸ ਜੋ ਹੈ ਕਾਰਵਾਈ ਕਰਦੀ ਪਈ ਹੈ, ਨਸ਼ਾ ਤਸਕਰਾਂ ਤੇ ਠੱਲ ਪਾਉਂਦੀ ਪਈ ਹੈ। ਉੱਥੇ ਹੀ Jagraon Police ਵੱਲੋਂ ਅੱਜ ਜੋ ਹੈ ਇਹਨਾਂ ਨੌਜਵਾਨਾਂ ਨੂੰ ਗ੍ਰਿਫਤਾਰ ਕੀਤਾ ਗਿਆ, ਜਿਨ੍ਹਾਂ ਪਾਸੋਂ ਜੋ ਹੈ 3 ਕਿਲੋ He.roin ਬਰਾਮਦ ਕੀਤੀ ਗਈ ਹੈ। ਦੱਸ ਦਈਏ ਕਿ 3 ਕਿਲੋ 74 ਗ੍ਰਾਮ He.roin ਬਰਾਮਦ ਕੀਤੀ ਗਈ ਹੈ, ਜਿਸ ਦੀ ਕਿ ਅੰਤਰਰਾਸ਼ਟਰੀ ਬਾਜ਼ਾਰ ਵਿੱਚ ਕੀਮਤ 15 ਕਰੋੜ ਰੁਪਏ ਦੇ ਕਰੀਬ ਦੱਸੀ ਜਾ ਰਹੀ ਹੈ। ਹੁਣ ਪੁਲਿਸ ਇਸ ਮਾਮਲੇ ਦੇ ਵਿੱਚ ਕੀ ਕੁਝ ਅੱਗੇ ਕਾਰਵਾਈ ਕਰਦੀ ਹੈ, ਪੁੱਛਗਿੱਛ ਹੋਰ ਮਾਮਲੇ ਦੇ ਵਿੱਚ ਖੁਲਾਸੇ ਹੋਣਾ ਤੈਅ ਹੈ। ਉੱਥੇ ਹੀ ਅੱਜ ਐਸਐਸਪੀ ਡਾਕਟਰ ਅੰਕੁਰ ਗੁਪਤਾ ਵੱਲੋਂ ਜੋ ਹੈ ਇਸ ਬਾਰੇ ਜਾਣਕਾਰੀ ਸਾਂਝੀ ਕੀਤੀ ਗਈ ਹੈ ਕਿ ਇੰਨੇ ਵੱਡੇ ਨੈਕਸਸ ਨੂੰ, ਇੰਨੇ ਵੱਡੀ ਚੇਨ ਨੂੰ ਇਹਨਾਂ ਨੇ ਬ੍ਰੇਕ ਕੀਤਾ ਹੈ ਤੇ ਨਾਲ ਹੀ ਨਾਲ ਇੱਕ ਵੱਡੀ ਸਫਲਤਾ ਹਾਸਲ ਕੀਤੀ ਹੈ। ਤੁਹਾਨੂੰ ਸਿੱਧਾ ਸੁਣਾਉਂਦੇ ਹਾਂ ਕੀ ਕੁਝ ਕਿਹਾ ਐਸਐਸਪੀ ਡਾਕਟਰ ਅੰਕੁਰ ਗੁਪਤਾ ਨੇ।
ਇਹ ਬੇਸਿਕਲੀ ਜੀ ਆਪਾਂ ਨੂੰ ਜਿਵੇਂ ਪਤਾ ਹੀ ਹੈ, ਯੁੱਧ ਨਸ਼ਿਆਂ ਵਿਰੁੱਧ ਦੇ ਮੁਹਿੰਮ ਦੇ ਤਹਿਤ Jagraon Police ਵੱਲੋਂ ਨਿਰੰਤਰ ਕਾਰਵਾਈ ਜਾਰੀ ਹੈਗੀ ਹੈ। ਮਾਨਯੋਗ ਸਾਡੇ ਸੀਐਮ ਸਾਹਿਬ ਪੰਜਾਬ, ਡੀਜੀ ਸਾਹਿਬ ਪੰਜਾਬ ਤੇ ਡੀਆਈਜੀ ਲੁਧਿਆਣਾ ਰੇਂਜ ਦੇ ਡਾਇਰੈਕਸ਼ਨਸ ਤੇ ਕੰਮ ਕਰਦੇ ਹੋਏ ਇੰਚਾਰਜ ਸੀਆਈਏ ਦੀ ਟੀਮ ਨਾਲ under the supervision of SPD ਸਾਹਿਬ, ਇਹਨਾਂ ਦੀ ਟੀਮ ਨੂੰ ਕਾਮਯਾਬੀ ਮਿਲੀ ਜਦੋਂ ਕੱਲ੍ਹ ਗੁਰੂਸਰ ਕੌਂਕੇ ਦੇ ਵਿੱਚ ਇਨਫੋਰਮੇਸ਼ਨ ਬੇਸਡ ਨਾਕਾ ਲਗਾਇਆ ਹੋਇਆ ਸੀ, ਤਾਂ ਉੱਥੇ ਤਿੰਨ ਬੰਦੇ ਜਿਹੜੇ ਹੈਗੇ ਆ, ਅਮਨਦੀਪ ਉਰਫ ਰੋਮੀ, ਪਵਨ ਰਾਏ ਐਂਡ ਬਚਿੱਤਰ, ਇਹ ਤਿੰਨ ਬੰਦੇ ਸਕਾਰਪੀਓ ਗੱਡੀ ਦੇ ਵਿੱਚ ਕਾਬੂ ਕੀਤੇ ਤੇ ਇਹਨਾਂ ਦੇ ਪੋਜੈਸ਼ਨ ਤੋਂ ਸਾਨੂੰ 3 ਕਿਲੋ 74 ਗ੍ਰਾਮ ਹੈਰੋਇਨ ਰਿਕਵਰ ਹੋਈ ਹੈ। ਤੇ ਇਹ ਕਮਰਸ਼ੀਅਲ ਕੁਆਂਟੀਟੀ ਦੀ ਕੈਟਾਗਰੀ ਹੈਗੀ ਹੈ। ਤੇ ਮੈਂ ਦੱਸਣਾ ਚਾਹਾਂਗਾ ਵੀ ਜਿਹੜਾ ਅਮਨਦੀਪ ਰੋਮੀ ਹੈਗਾ, ਇਹ ਪੁਰਾਣਾ ਸਮਗਲਰ ਹੈਗਾ ਜੀ। ਇਹਦੇ 14 FIRs ਵੱਖ-ਵੱਖ ਧਾਰਾਵਾਂ 'ਚ ਐਕਸਾਈਜ਼ ਐਕਟ ਦੀਆਂ ਵੀ, ਆਰਮਜ਼ ਐਕਟ, NDPS act ਦਰਜ ਹੈਗੀਆਂ ਨੇ। ਤੇ ਇਹ ਤੀਜੇ ਮਹੀਨੇ 2025 'ਚ ਜੇਲ੍ਹ ਤੋਂ ਬਾਹਰ ਆਇਆ ਸੀ ਤੇ ਹੁਣ ਆ ਕੇ ਵੱਡੇ ਲੈਵਲ ਤੇ ਕੰਮ ਕਰ ਰਿਹਾ ਸੀਗਾ। ਬਾਰਡਰ ਤੋਂ, ਫਿਰੋਜ਼ਪੁਰ, ਤਰਨਤਾਰਨ ਦੇ ਵੱਖ-ਵੱਖ ਬਾਰਡਰਸ ਤੋਂ ਇਹ ਲੈ ਕੇ ਆਉਂਦੇ ਸੀਗੇ ਤੇ ਲੁਧਿਆਣੇ ਸ਼ਹਿਰ ਦੇ ਵਿੱਚ ਇਹ ਸਪਲਾਈ ਜ਼ਿਆਦਾ ਕਰਦੇ ਸੀ। ਤੋ ਇਸ ਕਰਕੇ ਵੱਡਾ ਇੱਕ ਨੈਟਵਰਕ, ਜਿਹਨੂੰ ਆਪਾਂ ਬਿਗ ਫਿਸ਼ ਕਹਿ ਦਿੰਦੇ ਹਾਂ, ਉਹ ਅਸੀਂ ਬ੍ਰੇਕ ਕੀਤਾ ਹੈ, ਕਾਮਯਾਬੀ ਹਾਸਲ ਕੀਤੀ ਹੈ।
ਸਰ, ਕੁਝ ਪਤਾ ਲੱਗਿਆ ਕਿੱਥੋਂ ਲੈ ਕੇ ਆ ਰਹੇ ਸੀ ਔਰ ਇੰਨੀ ਵੱਡੀ ਕੁਆਂਟੀਟੀ ਜਗਰਾਉਂ 'ਚ ਇਹਨੇ ਸਾਰੀ ਖਪਤ ਕਰਨੀ ਸੀ?
ਨਹੀਂ, ਜਗਰਾਉਂ ਬੇਸਿਕਲੀ ਟ੍ਰਾਂਜ਼ਿਟ ਰੂਟ ਸੀਗਾ ਜੀ। ਸਾਨੂੰ ਇਨਫੋਰਮੇਸ਼ਨ ਸੀ ਤਾਂ ਹੀ ਨਾਕਾ ਲਗਾ ਕੇ ਫੜੇ। ਇਹਨਾਂ ਦਾ ਬੇਸਿਕ ਜਿਹੜਾ ਡਿਲੀਵਰੀ ਏਰੀਆ ਸੀਗਾ, ਉਹ ਕਮਿਸ਼ਨਰੇਟ ਲੁਧਿਆਣਾ ਦਾ ਸੀਗਾ ਜੀ। ਇਹ ਉੱਥੋਂ ਦੇ ਰਹਿਣ ਵਾਲੇ ਨੇ ਦੋ ਬੰਦੇ, ਅਮਨਦੀਪ ਰੋਮੀ ਤੇ ਪਵਨ ਰਾਏ, ਤੇ ਇੱਕ ਜਿਹੜਾ ਬਚਿੱਤਰ ਹੈ, ਇਹ ਬੈਕਵਰਡ ਲਿੰਕ ਫਿਰੋਜ਼ਪੁਰ ਦਾ ਹੈਗਾ, ਇਹ ਉੱਥੋਂ ਦਾ ਰਹਿਣ ਵਾਲਾ ਹੈ ਤੇ ਇਹ ਬਾਰਡਰ ਤੋਂ ਹੀ ਲੈ ਕੇ ਆਉਂਦੇ ਸੀਗੇ। ਤੇ ਉਹ ਬੰਦੇ ਬਾਰਡਰ ਦੇ ਪਾਂਡੀ ਜਿਹਨੂੰ ਆਪਾਂ ਕਹਿ ਦਿੰਦੇ ਹਾਂ, ਜਿਹੜੇ ਡਰੋਨ ਦੇ ਰਾਹੀਂ ਇੱਥੇ ਮੰਗਵਾਉਂਦੇ ਆ, ਉਹ ਬੰਦੇ ਹੁਣ ਅਸੀਂ ਇਹਨਾਂ ਦੀ ਸਾਨੂੰ ਰਿਮਾਂਡ ਮਿਲ ਗਿਆ ਇਹਨਾਂ ਦਾ ਤੇ ਉਹ ਰਿਮਾਂਡ ਦੇ ਦੌਰਾਨ ਜਿਹੜੇ ਹੋਰ ਵੀ ਖੁਲਾਸੇ ਹੋਣਗੇ, ਉਹਨੂੰ ਅਸੀਂ ਅੱਗੇ forward, backward link, financial investigation, ਸਾਰੀ ਇਹਨਾਂ ਦੀ ਟ੍ਰੇਲ ਕਿੱਥੇ ਤੱਕ ਜਾਂਦੀ ਹੈ, ਉਹ ਡਿਟੇਲ 'ਚ ਅਸੀਂ ਇਨਵੈਸਟੀਗੇਟ ਕਰਕੇ ਇਹਨੂੰ ਲੌਜੀਕਲ ਕੰਕਲੂਜਨ ਤੱਕ ਕੇਸ ਨੂੰ ਪਹੁੰਚਾਵਾਂਗੇ। ਗੱਡੀ ਜੀ ਸਕਾਰਪੀਓ ਐਨ ਹੈਗੀ ਹੈ, ਨੰਬਰ ਹਲੇ ਅਪਲਾਈਡ ਫੋਰ ਹੈ। ਉਹਦੀ ਸਾਰੀ ਜਿਹੜੀ ਓਨਰਸ਼ਿਪ ਡਿਟੇਲਸ ਹੈ, ਆਰਸੀ ਵਗੈਰਾ ਹੈਗੀ, ਉਹ ਸਾਰੀ ਅਸੀਂ ਹਲੇ ਲਵਾਂਗੇ ਵੀ ਕਿਹਦੇ ਨਾਮ ਤੇ ਹੈ, ਕੀ ਹੈ। ਬਟ ਕਿਉਂਕਿ ਇਹ ਮੌਕੇ ਤੇ ਫੜੀ ਗਈ ਹੈ ਗੱਡੀ, ਤਾਂ ਇਹ ਕੇਸ 'ਚ ਅਸੀਂ ਪਾ ਲਈ ਹੈ।
ਸਰ, ਕਿੰਨੀ ਕੁ ਅਮਾਉਂਟ ਦੀ ਹੈਗੀ ਹੈ ਇੰਟਰਨੈਸ਼ਨਲ ਮਾਰਕੀਟ 'ਚ ਇਹਦੀ ਵੈਲਿਊ?
ਇਹਦੀ ਦੇਖੋ, ਅਮਾਉਂਟ ਸਾਡਾ ਨਹੀਂ ਕੰਮ ਹੈਗਾ ਜੀ ਪੁਲਿਸ ਦਾ ਇਹਨੂੰ ਮੈਜਰ ਕਰਨਾ, ਬਟ ਇਹ ਜ਼ਰੂਰ ਮੈਂ ਦੱਸਣਾ ਚਾਹਾਂਗਾ ਵੀ 3 ਕਿਲੋ ਤੋਂ ਵੱਧ ਦੀ ਹੈਰੋਇਨ ਹੈ, ਜਿਹੜੀ ਕਿ ਕਾਫੀ ਮਤਲਬ ਕਮਰਸ਼ੀਅਲ ਕੁਆਂਟੀਟੀ ਹੈ ਤੇ ਜਿਹਨੂੰ ਆਪਾਂ ਬਿਗ ਫਿਸ਼ ਕਹਿ ਦਿੰਦੇ ਹਾਂ ਬੰਦੇ, ਇਹ ਉਹ ਹੈਗੇ ਨੇ, ਕਿਉਂਕਿ ਪਹਿਲਾਂ ਵੀ ਇਹਨਾਂ ਤੇ ਕਮਰਸ਼ੀਅਲ ਕੁਆਂਟੀਟੀ ਦੇ ਪਰਚੇ ਦਰਜ ਹੈ। ਇਨਫੈਕਟ ਜਿਹੜਾ ਅਮਨਦੀਪ ਰੋਮੀ ਹੈ, ਇਹ ਇੱਕ ਕੇਸ 'ਚ ਵਾਂਟਡ ਵੀ ਹੈਗਾ ਪਹਿਲਾਂ ANTF ਦੇ ਇੱਕ ਮੁਕੱਦਮੇ, ਉਹ ਵੀ ਕਮਰਸ਼ੀਅਲ ਕੁਆਂਟੀਟੀ ਦਾ ਹੈਗਾ। ਸੋ ਇਹ ਡੈਫੀਨੇਟਲੀ ਬਿਗ ਕੈਚ ਜਿਹਨੂੰ ਆਪਾਂ ਕਹਿੰਦੇ ਹਾਂ, ਉਹ ਸਾਡੇ ਲੁਧਿਆਣਾ ਰੂਰਲ ਪੁਲਿਸ ਵੱਲੋਂ ਵਧੀਆ ਕਾਰਵਾਈ ਕਰਦੇ ਹੋਏ ਆਪਾਂ ਇਹ ਬੰਦਾ ਫੜਿਆ ਜੀ।
ਸਰ, ਅੰਦਾਜ਼ਾ ਲਗਾਇਆ ਸਕਦਾ ਵੀ ਮਤਲਬ ਵੀ ਇਹ ਸਾਰਾ ਜੇਲ੍ਹ 'ਚ ਬੈਠ ਕੇ ਸਾਰਾ ਨੈਟਵਰਕ ਬਣਿਆ ਸੀਗਾ ਸਪਲਾਈ ਕਰਨ ਦਾ ਜੀ ਇਹਨਾਂ ਦਾ, ਜਿਵੇਂ ਜੇਲ੍ਹ 'ਚੋਂ ਆਇਆ ਸੀ ਪਹਿਲਾਂ?
ਨਹੀਂ, ਇਹ ਜੇਲ੍ਹ ਤੋਂ ਬਾਅਦ ਆ ਕੇ ਇਹਨੇ ਨੈਟਵਰਕ ਡਿਵੈਲਪ ਕੀਤਾ ਹੋਣਾ ਜੀ। ਬਾਕੀ ਅਸੀਂ ਜੇਲ੍ਹ ਵਾਲਾ ਇਹਦਾ ਐਂਗਲ ਵੀ ਐਕਸਪਲੋਰ ਕਰ ਲਾਂਗੇ, ਬਟ ਇਹਨੂੰ ਜੇਲ੍ਹ ਤੋਂ ਬਾਹਰ ਆਏ ਨੂੰ ਆਲਮੋਸਟ 9 ਮਹੀਨੇ ਹੋ ਗਏ ਆ। ਸੋ ਇਹਨੇ ਬਾਹਰ ਆ ਕੇ ਹੀ ਮੋਸਟਲੀ ਲੱਗਦਾ ਵੀ ਡਿਵੈਲਪ ਕੀਤਾ ਹੋਏਗਾ ਨੈਟਵਰਕ, because ਇਹ ਆਪ ਉਹਦੇ ਵਿੱਚ ਇਨਵੋਲਵਡ ਸੀ। ਸੋ ਇਸ ਕਰਕੇ ਜਿਹੜਾ ਸਾਰਾ ਬਾਕੀ ਅੱਗੇ ਹੋਰ ਤਫਤੀਸ਼ ਜਿਹੜੀ ਹੈਗੀ ਹੈ, ਚਾਹੇ ਉਹ ਫਾਰਵਰਡ ਲਿੰਕਸ ਹੈ ਇਹਦੇ, ਕਿੱਥੇ ਕਿੱਥੇ ਸਪਲਾਈ ਕਰਦਾ ਸੀਗਾ, ਕਿਹੜੇ ਕਿਹੜੇ ਇਹਨੂੰ ਬੰਦੇ ਦਿੰਦਾ ਸੀ, because ਇਹ ਕਮਰਸ਼ੀਅਲ ਕੁਆਂਟੀਟੀ ਹੈਗੀ ਹੈ। ਤੇ ਸਿਮਿਲਰਲੀ ਬੈਕਵਰਡ ਲਿੰਕ 'ਚ ਵੀ ਇਹ ਕਿੱਥੋਂ ਚੱਕਦਾ ਸੀ, ਉਹ ਸਾਡੇ ਕੋਲ ਕੁਝ ਕਲੂਜ਼ ਹੈਗੇ ਆ, ਬਟ because of investigation ਜਿਹੜੀ ਕਿ ਚੱਲ ਰਹੀ ਔਨਗੋਇੰਗ ਹੈ, ਮੈਂ ਡਿਸਕਲੋਜ਼ ਨਹੀਂ ਕਰ ਸਕਦਾ। ਸੋ ਉਹਨਾਂ ਤੱਕ ਵੀ ਅਸੀਂ ਪਹੁੰਚਾਂਗੇ ਜ਼ਰੂਰ ਤੇ ਉਹਨਾਂ ਨੂੰ ਵੀ ਅਸੀਂ ਕਾਬੂ ਕਰਾਂਗੇ, ਤਾਂ ਕਿ ਇਹ ਪੂਰੀ ਜਿਹੜੀ ਇੱਕ ਲਿੰਕ ਹੈ, ਟ੍ਰੇਲ ਹੈ, ਉਹ ਐਸਟੈਬਲਿਸ਼ ਕਰਕੇ ਇਹਨਾਂ ਨੂੰ ਵੱਧ ਤੋਂ ਵੱਧ ਸਜ਼ਾ ਵੀ ਦਵਾਈ ਜਾਵੇ ਤੇ ਜਿਹੜੇ ਹੋਰ ਮਾੜੇ ਅਨਸਰ ਇਹੋ ਜਿਹੇ ਕੰਮ 'ਚ ਲੱਗੇ ਹੋਏ ਆ, ਐਂਟੀ ਸੋਸ਼ਲ ਕੰਮ 'ਚ, ਉਹਨਾਂ ਨੂੰ ਵੀ ਅਸੀਂ ਡੈਟਰੈਂਸ ਪੈਦਾ ਕਰ ਸਕੀਏ।